ਬੋਲੋ, ਹੁਣ ਮੈਂ ਬੋਲਣ ਲੱਗਿਆ।
ਉਹ ਅੱਜ ਇਹ ਖਲਕ ਚੈਨਲ ਦੇ ਵਿੱਚ ਸਿਸੋਦੀਆ ਸਾਹਿਬ ਬੋਲਣ ਲੱਗੇ।
ਜਿਹੜੇ ਬੱਚੇ ਨੂੰ ਆਪਾਂ ਕੁੱਟਿਆ, ਉਹਦੀ ਗਲਤੀ ਸੀ, ਨਹੀਂ ਸੀ, ਉਹਨੇ ਕੇਸ ਖੋਲੇ ਛੱਡੇ ਹੋਏ ਆ।
ਬਾਰ ਕੌਂਸਲ।
ਜਿਸ ਦਿਨ ਤੋਂ ਉਹਨੂੰ ਮੈਂ ਜ਼ਮਾਨਤ ਕਰਾ ਕੇ ਲੈ ਕੇ ਆਇਆ, ਮੇਰੇ ਨਾਲ ਚਾਰ ਵਕੀਲ ਹੋਰ ਭਰਾ ਸੀਗੇ। ਤੁਸੀਂ ਉਹਦੇ ਕੇਸ ਬੰਧਵਾਉਣਾ ਚਾਹੁੰਦੇ ਹੋ, ਉਹਨੂੰ ਇਨਸਾਫ ਦਿਲਾਓ। ਇਹ ਜਨਰਲ ਹਾਊਸ ਨੇ ਦੇਖਣਾ ਹੈ ਵੀ ਉਹਦੀ ਗਲਤੀ ਸੀ, ਨਹੀਂ ਸੀ। ਉਹਦੀ ਵੀਡੀਓ ਚਲਾਓ ਬਾਹਰ ਵਿੱਚ, ਜਿਹਦੀ ਗਲਤੀ ਹੈ ਉਹਨੂੰ ਪਨਿਸ਼ ਕਰੋ। ਜਨਰਲ ਹਾਊਸ ਦਾ ਮਤਲਬ ਇਹ ਹੈ, 25 ਬੰਦੇ ਆਪਣੇ ਤੇ ਰੂਲ ਕਰਨਗੇ, ਫਿਰ ਤਾਂ ਰਾਜੇ ਵਾਲੀ ਗੱਲ ਹੋ ਗਈ। ਜੇ ਆਪਾਂ ਉਦਾਂ ਚਲਾਉਣਾ ਹੈ, ਉਦਾਂ ਚਲਾਈ ਚੱਲੋ। ਜਿਹੜੇ ਬੰਦੇ ਨੇ ਉਸ ਬੱਚੇ ਨੂੰ ਕਿੱਕ ਕੀਤਾ ਹੈ, ਗਲਤੀ ਲੈ ਕੇ ਆਓ, ਉਹਨੂੰ ਪਨਿਸ਼ ਕਰੋ। ਲੇਕਿਨ ਅਗਰ ਉਹਦੀ ਗਲਤੀ ਨਹੀਂ ਹੈਗੀ ਤੇ ਆਪਣੇ ਜਨਰਲ ਹਾਊਸ ਵਿੱਚ ਬੈਠ ਕੇ ਸੌਰਟ ਆਊਟ ਕਰੋ ਵੀ ਉਹਨੂੰ ਕਿੱਦਾਂ ਕਰਨਾ ਹੈ, ਵਰਨਾ ਉਹ ਕੇਸ ਨਹੀਂ ਬੰਧੂਗਾ। ਔਰ ਆਪਣੀ ਉਹ ਸਾਰਿਆਂ ਦੀ ਖੰਦਕ ਹੈਗੀ ਹੈ। ਜੇ ਆਪਣੇ ਉਰੇ ਨਿਹੰਗ ਬਾਬੇ ਆਣਗੇ, ਉਸ ਬੱਚੇ ਵਾਸਤੇ ਸਟੈਂਡ ਲੈਣਗੇ, ਉਸ ਤੋਂ ਅੱਛੇ ਆਪਾਂ ਪਹਿਲਾਂ ਬੈਠ ਕੇ ਉਸ ਚੀਜ਼ ਨੂੰ ਡਿਸਾਈਡ ਕਰ ਲਈਏ ਆਪਣੇ ਹਾਊਸ ਵਿੱਚ, ਆਪਣੇ ਪਰਿਵਾਰ ਵਿੱਚ। ਇਹ ਮੇਰੀ ਰਿਕੁਐਸਟ ਹੈ। ਅੱਗੇ ਜਿਹੜੀ ਦੂਜੀ ਗੱਲ ਹੈ, ਆਪਾਂ ਸਾਰੰਗਪੁਰ ਲੈ ਕੇ ਜਾਣਾ ਹੈ, ਨਹੀਂ ਲੈ ਕੇ ਜਾਣਾ, ਉਹ ਬਾਅਦ ਦੀ ਗੱਲ ਹੈ ਬ੍ਰਦਰ, ਪਹਿਲਾਂ ਆਪਣੀ ਇੱਜ਼ਤ ਹੈ, ਠੀਕ ਹੈ ਜੀ। ਹਾਂ, ਸੈਕਿੰਡ ਜਿਹੜੀ ਗੱਲ ਹੈ, ਉਹ ਸਾਰੰਗਪੁਰ ਵਾਲਾ ਇਸ਼ੂ ਹੈ, ਉਹ ਇਹਨਾਂ ਨੇ ਬਹੁਤ ਵੱਡਾ ਬਣਾਤਾ, ਇੰਨਾ ਵੱਡਾ ਇਸ਼ੂ ਹੈ ਨਹੀਂ। ਜਿਹੜੀ ਰੌਕ ਗਾਰਡਨ ਦੇ ਨਾਲ ਇਹਨਾਂ ਨੇ ਆਪਣੇ ਐਸ਼ ਪਾਰਟੀਆਂ ਵਾਸਤੇ ਜਗ੍ਹਾ ਰੱਖੀ ਹੋਈ ਹੈ, ਉਸ ਨੂੰ ਗੇਟ ਨੂੰ ਖੁਲਵਾ ਕੇ ਜਿੱਥੇ ਇਹਨਾਂ ਨੇ 10 ਫੁੱਟ ਦੀ ਦੀਵਾਰ ਦੁਬਾਰਾ ਬਣਾਤੀ, ਤਦ ਤੋਂ ਹੋਲਿਸਟਿਕ ਪਲਾਨ ਨਹੀਂ ਸੀਗਾ, ਉਹਨੂੰ ਦੁਬਾਰਾ ਉਸਤੇ ਕਰੋੜਾਂ ਰੁਪਏ ਲਗਾਤਾ ਕਬਾੜ ਵਾਸਤੇ। ਉੱਥੇ ਆਪਾਂ ਆਪਣੀ ਪਾਰਕਿੰਗ ਯੂਜ਼ ਕਰ ਸਕਦੇ ਹਾਂ, ਇੱਕ ਪਰਮਿਸ਼ਨ ਦੀ ਲੋੜ ਹੈ, ਨਹੀਂ ਤਾਂ ਆਪਣੀ ਐਗਜ਼ੈਕਟਿਵ ਧਰਨੇ ਤੇ ਬਹਿ ਜੇ, ਸ਼ਾਮ ਨੂੰ ਪਾਰਕਿੰਗ ਅਲਾਉਡ ਹੋ ਜਾਊਗੀ। ਜਿਹੜੀ 8 ਨੰਬਰ ਕੋਰਟ ਤੋਂ ਬਾਹਰ ਦੀ ਜਗ੍ਹਾ ਹੈਗੀ ਆ, ਅਪ ਟੂ ਬ੍ਰਿਜ, ਉੱਥੇ ਅਗਰ ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਆਪਾਂ ਤੋਂ ਤੁਹਾਡੇ ਸਟਾਫ ਦੀ ਪਾਰਕਿੰਗ ਉਰੇ ਨਹੀਂ ਰਹਿਣ ਦੇਵਾਂਗੇ, ਤੁਸੀਂ ਆਪਣੀ ਪਾਰਕਿੰਗ ਉੱਧਰ ਲੈ ਜਾਓ, ਇੱਕ ਦਿਨ ਹੀ ਸੌਰਟ ਆਊਟ ਹੋ ਜਾਏਗਾ। ਲੇਕਿਨ ਉਸ ਵਾਸਤੇ ਇਹਨਾਂ ਦੀ ਜਿਸਟ ਚਾਹੀਦੀ ਹੈ। ਇਹਨਾਂ ਨੂੰ ਸੀਨੀਅਰ ਨਹੀਂ ਬਣਨਾ, ਅਗਰ ਇਹਨਾਂ ਨੇ ਜੱਜ ਨਹੀਂ ਬਣਨਾ, ਇਹ ਕੱਲ ਨੂੰ ਕਰਾ ਸਕਦੇ, ਲੇਕਿਨ ਇਹ ਨਹੀਂ ਚਾਹੁੰਦੇ, ਕਿਉਂਕਿ ਫੋਰੈਸਟ ਡਿਪਾਰਟਮੈਂਟ ਨੇ ਖੁਦ ਰਿਪਲਾਈ 'ਚ ਕਿਹਾ ਵੀ ਉਹ ਸਾਡੇ ਜੁਡੀਸ਼ਲ ਵਿੱਚ ਨਹੀਂ ਹੈਗੀ ਜਗ੍ਹਾ, ਉਹ ਫੋਰੈਸਟ ਵਿੱਚ ਨਹੀਂ ਆਉਂਦੀ। ਸਿਰਫ ਚੀਫ ਤੇ ਆਪਣੀ ਜੁਡੀਸ਼ਰੀ ਨਹੀਂ ਜਾਂਦੀ, ਉਧਰ ਪਾਰਕਿੰਗ ਇਹਨਾਂ ਦੇ ਸਟਾਫ ਦੀ ਹੋਵੇ। ਅਗਰ ਉਹ ਸਟਾਫ ਵਿੱਚ, ਕਿਉਂਕਿ 6 ਵਜੇ, 6 ਤੋਂ ਲੈ ਕੇ 8 ਤੱਕ ਸਟਾਫ ਆਉਂਦਾ ਹੈ, ਉਰੇ ਆਪਣੀ ਪਾਰਕਿੰਗ ਫੁੱਲ ਹੁੰਦੀ ਹੈ, ਵਕੀਲਾਂ ਵਾਸਤੇ ਜਗ੍ਹਾ ਨਹੀਂ ਹੁੰਦੀ। ਰਹੀ ਬਾਤ ਚੈਂਬਰਾਂ ਦੀ, ਚੈਂਬਰ ਵੱਡਾ ਇਸ਼ੂ ਨਹੀਂ ਹੈਗਾ। ਜਿਹੜੇ ਆਪਣੇ ਐਮਐਲਏ ਹੋਸਟਲ ਹੈ ਸੜਕ ਤੋਂ ਪਰਲੇ ਪਾਸੇ, ਉਸ ਬਿਲਡਿੰਗ ਨੂੰ ਇਹ ਹੋਲਿਸਟਿਕ ਪਲਾਨ ਵਿੱਚ ਨਹੀਂ ਆਉਂਦਾ। ਉਸ ਨੂੰ ਜਿੱਦਾਂ ਮਰਜ਼ੀ ਤੋੜ ਕੇ ਦੁਬਾਰਾ ਚਾਰ ਗੁਣਾ ਬਣਾ ਲਓ, ਉਸ ਵਿੱਚ ਕੋਈ ਮਨਾਹੀ ਨਹੀਂ ਹੈਗੀ। ਉਸ ਵਿੱਚ ਚੈਂਬਰ ਬਣਾਓ, ਉਸ ਵਿੱਚ ਅੰਡਰਗਰਾਉਂਡ ਪਾਰਕਿੰਗ ਬਣਾ ਦਿਓ ਉੱਥੇ ਤੱਕ ਦੀ। ਉੱਥੇ ਤੱਕ ਆਪਾਂ ਜਾ ਕੇ ਆਪਣੇ ਚੈਂਬਰ 'ਚ ਬੈਠ ਸਕਦੇ ਹਾਂ, ਪ੍ਰੈਕਟਿਸ ਉਰੇ ਕਰ ਸਕਦੇ ਹਾਂ। ਜਗ੍ਹਾ ਬਹੁਤ ਹੈ, ਲੇਕਿਨ ਜਿਸਟ ਨਹੀਂ ਹੈਗੀ। ਸਾਰੰਗਪੁਰ ਲੈ ਜਾਂਗੇ, ਉੱਥੇ ਵੀ ਤਾਂ 8 ਸਾਲ ਲੱਗਣੇ ਆ। ਉਹਨਾਂ ਦਾ ਐਮਐਲਏ ਹੋਸਟਲ ਉੱਧਰ ਲੈ ਜਾਓ ਸਾਰੰਗਪੁਰ, ਉਹਨਾਂ ਨੇ ਤਾਂ ਰੈਸਟ ਹੀ ਕਰਨਾ ਜਾ ਕੇ ਵਿਧਾਨ ਸਭਾ ਤੋਂ ਫ੍ਰੀ ਹੋ ਕੇ, ਜਾਂ ਫਿਰ ਉਹਨਾਂ ਦੇ ਰਿਲੇਟਿਵ ਉਰੇ ਜਿਹੜੇ ਹੈਗੇ ਆ, ਉਹ ਯੂਜ਼ ਕਰਦੇ ਆ। ਉਹ ਐਮਐਲਏ ਤੋਂ ਯੂਜ਼ ਕਰਦਾ ਨਹੀਂ ਕੋਈ। ਤਾਂ ਉਹ ਯੂਜ਼ਲੈਸ ਪ੍ਰਾਪਰਟੀ ਹੈ ਜਿਹੜੀ ਯੂਜ਼ ਵਿੱਚ ਨਹੀਂ ਆ ਰਹੀ, ਜਿਹੜੀ ਵਕੀਲਾਂ ਦੇ ਯੂਜ਼ ਵਿੱਚ ਆ ਸਕਦੀ ਹੈ। ਆਪਣਾ ਉੱਥੇ ਚੈਂਬਰ ਯੂਜ਼ ਬਣ ਸਕਦੇ ਆ, ਤਾਂ ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ। ਜਿਹੜੀ ਇਹ ਨੀਚੇ ਵਾਲੀ ਕੋਰਟਸ ਹੈ, ਇਹਨਾਂ ਨੂੰ ਅਕੋਮੋਡੇਟ ਸਾਰੰਗਪੁਰ ਕਰ ਦਿਓ, ਜਿਹੜੀ ਲੋਕ ਅਦਾਲਤ ਹੋਗੀ, ਮੀਡੀਏਸ਼ਨ ਵਗੈਰਾ ਹੋਗੀ, ਤਾਂ ਆਪਾਂ ਉਸ ਨੂੰ ਤਰੀਕੇ ਨਾਲ ਯੂਜ਼ ਕਰੀਏ, ਸਭ ਕੁਝ ਹੋ ਸਕਦਾ। 60 ਗੱਡੀਆਂ ਵਾਸਤੇ ਸਾਰਾ ਗ੍ਰੀਨ ਬੈਲਟ ਪਿਆ ਕਮ ਸੇ ਕਮ 25, 30, 40 ਏਕੜ ਦਾ, ਸਿਰਫ ਉੱਥੇ ਜੱਜਸ ਦੀ ਗੱਡੀਆਂ ਨਹੀਂ ਲੱਗਣਗੀ। ਇਹਨਾਂ ਦੇ ਸਟਾਫ ਦੀ ਕਿਉਂ ਨਹੀਂ ਲੱਗ ਸਕਦੀ ਉੱਥੇ ਗੱਡੀਆਂ? ਦਿੱਲੀ ਹਾਈ ਕੋਰਟ ਇੰਨਾ ਛੋਟਾ ਜਿਹਾ ਕੰਪਲੈਕਸ ਹੈ, ਉਸ ਵਿੱਚ ਚੈਂਬਰ ਵੀ ਅਕੋਮੋਡੇਟ ਹੋਏ ਹੋਏ ਹੈ। ਸੜਕ ਦੇ ਪਰਲੇ ਪਾਸੇ ਟ੍ਰਿਪਲ ਸਟੋਰੀ ਪਾਰਕ, ਉਹਨਾਂ ਕੋਲ ਇਲੈਕਟ੍ਰਿਕ ਪਾਰਕਿੰਗ ਹੈਗੀ ਹੈ, ਆਰਾਮ ਨਾਲ ਸਾਰਾ ਮੈਨੇਜ ਹੁੰਦਾ। ਆਪਣੇ ਤੋਂ ਵੱਡੀ ਬਾਰ ਹੈ ਉਹਨਾਂ ਦੀ, ਲੇਕਿਨ ਸਿਸਟਮੈਟਿਕ ਕਰਨ ਨੂੰ ਇਹਨਾਂ ਦੀ ਚੀਜ਼ ਚਾਹੀਦੀ ਹੈ। ਇਹ ਜਾਂਦੇ ਆ ਆਪਣੇ ਆਪਣੇ ਕਮਰੇ 'ਚ 1000, 200, 2000 ਦਾ ਬਿੱਲ ਬਣਾਉਣਗੇ, ਆਪਣੇ ਦੋਸਤਾਂ ਨੂੰ ਚਾਹ ਪਿਲਾਉਣਗੇ, ਜੈ ਰਾਮ ਜੀ ਦੀ। ਅਗਲੇ ਸਾਲ ਫਿਰ ਹੱਥ ਜੋੜ ਕੇ ਖੜੇ ਹੋ ਜਾਣਗੇ, ਦਿਓ ਜੀ ਵੋਟਾਂ, ਅਗਲੇ ਸਾਲ ਕਰਾਂਗੇ। ਇੱਕ ਸਾਲ ਦੀ ਐਸੀ ਦੀ ਐਸੀ, ਠੀਕ ਹੈ ਨਾ? ਤੋ ਇਹ ਲੇਡੀਜ਼ ਬਾਰ ਰੂਮ ਦੇ ਬਾਹਰ ਚੈਂਬਰ ਬਣਾਉਣ ਲੱਗੇ, ਆਪਣੇ ਬੰਦਿਆਂ ਨੂੰ ਐਡਜਸਟ ਕਰਨਾ। ਉਧਰ ਪਾਰਕ ਜਿਹੜਾ ਆਪਣਾ ਲਾਇਬ੍ਰੇਰੀ ਲਾਨ ਹੈ, ਉੱਥੇ 10 ਚੈਂਬਰ ਬਣਾਤੇ, ਉੱਥੇ 70 ਬੰਦੇ ਲੜਨ ਲੱਗੇ ਹੋਏ ਚੈਂਬਰਾਂ ਪਿੱਛੇ। ਬਈ ਤੁਸੀਂ ਡਰਾਅ ਆਫ ਲੋਟ ਕਿਉਂ ਨਹੀਂ ਨਿਕਾਲਦੇ? ਆਪਣੇ ਲੇਡੀ ਬਾਰ ਰੂਮ ਵਿੱਚ ਤੁਸੀਂ 10 ਬੰਦੇ ਹੋਰ ਐਡ ਕਰਤੇ, ਕੋਈ ਡਰਾਅ ਸੀਗਾ ਉਸਦਾ? ਲੇਕਿਨ ਤੁਸੀਂ ਇਹਨਾਂ ਨੂੰ ਆਪਣੀ ਮਨਮਾਨੀ ਕਰਨ ਨੂੰ ਅਲਾਉ ਕਰ ਰਹੇ ਹੋ, ਤੁਸੀਂ ਇਹਨਾਂ ਨੂੰ ਰਿਬਿਊਕ ਨਹੀਂ ਕਰਦੇ, ਤੁਸੀਂ ਇਹਨਾਂ ਨੂੰ ਪੁੱਛਦੇ ਨਹੀਂ ਵੀ ਤੁਸੀਂ ਹੱਥ ਜੋੜ ਕੇ ਸਾਰੇ ਪੈਰ ਚੱਟ ਕੇ ਬਣੇ ਸੀਗੇ, ਹੁਣ ਤੁਸੀਂ ਸਾਰੇ ਰਾਜੇ ਹੋ ਗਏ ਸਾਡੇ। ਲੇਕਿਨ ਆਪਾਂ ਨੂੰ ਪੁੱਛਣਾ ਪਊਗਾ, ਆਪਣੀ ਆਵਾਜ਼ ਕੱਢਣੀ ਪਊਗੀ। ਇਸ ਬਾਰ ਵਿੱਚੋਂ I was the only person ਜਿਹੜਾ ਉਸ ਸਰਦਾਰ ਬੰਦੇ ਨੂੰ ਜਾਣਦਾ ਨਹੀਂ ਸੀਗਾ, ਉਹਦੀ ਬੇਲ ਦੇ ਕੇ ਆਇਆ। ਸਾਡੀ ਬਾਰ ਦੀ ਡਿਊਟੀ ਨਹੀਂ ਸੀਗੀ ਉਹਦੇ ਨਾਲ ਖੜੇ ਹੋਣ ਦੀ। ਇਹਨਾਂ ਨੇ ਕਹਿਤਾ, ਇਹਨਾਂ ਦੇ ਸਾਡੇ ਜੰਮੂ ਸਾਹਿਬ ਹੈ, ਇਹਨਾਂ ਦੇ ਆਫਿਸ ਦੇ ਕੋਈ ਜੂਨੀਅਰ ਹੈ, ਉਹਨਾਂ ਨੇ ਕੰਪਲੇਂਟ ਲਿਖਵਾਤੀ, ਬਾਰ ਉਹਦੇ ਵਾਸਤੇ ਸਟ੍ਰਾਈਕ ਤੇ ਹੈ। ਸਟ੍ਰਾਈਕ ਵਰਡ ਆਪਾਂ ਯੂਜ਼ ਕਰ ਸਕਦੇ ਹਾਂ ਜਦੋਂ ਤੁਸੀਂ ਆਪਣੇ ਪਿਛਲੇ ਸਾਲ ਐਫੀਡੇਵਿਟ ਦਿੱਤਾ ਹੋਇਆ, ਲੇਕਿਨ ਰੀਤ ਚਲੀ ਆ ਰਹੀ ਹੈ, ਉੱਤੇ ਚੱਲਦੀ ਜਾਊਗੀ, ਕੋਈ ਕਿਸੇ ਨੂੰ ਪੁੱਛਣ ਵਾਲਾ ਨਹੀਂ। 10 ਬੰਦੇ ਮੈਂ ਹੋਰ ਦੁਸ਼ਮਣ ਬਣਾ ਲਏ ਜਿਹੜੇ 50 ਪਹਿਲਾਂ ਹੋਰ ਬਣਾਏ ਹੋਏ ਸੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਰੱਬ ਨੂੰ ਜਾਨ ਦੇਣੀ ਹੈ, ਇਦਾਂ ਦੇ 100 ਹੋਰ ਬਣ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਤੁਹਾਨੂੰ ਆਪਣੀ ਆਤਮਾ ਜਗਾਣੀ ਪੈਣੀ ਹੈ, ਤੁਹਾਨੂੰ ਖੜਿਆ ਹੋਣਾ ਪੈਣਾ। ਜੇ ਤੁਸੀਂ ਆਪਣੇ ਭਰਾਵਾਂ ਵਾਸਤੇ ਨਹੀਂ ਖੜੇ ਹੋ ਸਕਦੇ, ਤੁਸੀਂ ਕਿਸੇ ਵਾਸਤੇ ਨਹੀਂ ਖੜੇ ਹੋ ਸਕਦੇ। ਕੀ ਤੁਸੀਂ ਕਿਸੇ ਨੂੰ ਰਿਪਰੈਜ਼ੈਂਟ ਕਰੋਗੇ? ਇੱਕ ਵਕੀਲ ਤੁਹਾਡੇ ਹਾਈ ਕੋਰਟ 'ਚ ਕੁੱਟ ਗਿਆ ਔਰ ਬਿਨਾਂ ਮਤਲਬ ਤੋਂ, ਉਹਦਾ ਕਸੂਰ ਕੀ ਸੀ?
ਇਹ ਹਨ
ਕੁਝ ਵੀ ਨਹੀਂ, ਲੇਕਿਨ ਆਪਾਂ ਸਾਇਲੈਂਟ ਆ।
ਸਿਸੋਦੀਆ।
ਤੋ ਕਰੀ ਚਲੋ ਜਿੱਦਾਂ ਕਰਨਾ।
ਇਹ ਹਨ ਸਿਸੋਦੀਆ ਸਾਹਿਬ, ਆਵਾਜ਼ੇ ਖਲਕ ਚੈਨਲ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ।